ਦੇਵ ਪਰਾਸਤੀ ਗਨ ਜਨ ਗਨ ਮਨ ਮਜੀਦਾਈ ਕੇ ਜਾਇਆ ਹੈ ਬਾਰਤੀ ਬਾਗ ਵਿਦਾਤਾ ਕੁੰਜਾਤ ਤੁਨਾਥ ਜੰਧਮਾ ਗੰਗਾ ਉਸਲ ਚਲਦੀ ਤਰੰਗ ਸਭ ਜੁਜਾ ਮੇ ਤਾਰੇ ਚਾਹੇ ਤਾਰੇ ਚਾਹੇ ਜਾਇਆ ਹੈ ਜਾਇਆ ਹੈ जय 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 जो आज राष्ट्रीय गान दिनाचल ਵਿੱਚ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮਿਲ ਕੋ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਿਗ ਤਾਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉ ਨਹੀਂ ਆਉਂਦਾ ਉਹ ਚੱਕਰ ਆ ਗਿਆ ਆਪਣੇ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਵਾਂਜ ਦੀ ਉਹ ਲੜ ਖਾ ਗਈ ਇਸ ਕਰਕੇ ਮੇਰਾ ਰਾਸ਼ਟਵਾਦ ਤੇ ਜੇ ਰਾਸ਼ਟਰਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨ ਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟਰੀ ਗਾਣ ਨਹੀਂ ਆਂਦਾ ਮੇਰੇ ਕੋਲ ਅੱਜ ਰਾਸ਼ਟਰੀ ਗਾਣ ਦੁਆਰਾ ਸੁਣ ਲਓ ਤੇ ਮੇਰੇ ਵਰਗਾ ਸਾਰਾ ਆਂਦਾ ਅਚਾਨਕ ਮੇਰੀ ਸਿਹਤ ਲੜਖੜ ਗਾਣ ਨਾਲ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਰਵਾਦ ਦਾ ਪੂਰਾ ਜਿਹੜਾ ਉਹ ਮਾਨ ਸਮਾਨ ਕਰਨਾ ਰਾਸ਼ਟਰ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਦਾਂ ਕਈ ਆਪਰੇ ਲੋਕਲ ਤੇ ਆਵਦਰ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਸਮਾਜਪਤੀ ਨਿਵਾ ਰਿਆ ਇਹ ਜਿਹੜੀ ਇਸ਼ੂ ਬਣਾ ਰਿਆ ਇਹ ਗਲਤ ਸੋਚ ਦਾ ਖੜਾ ਰਿਆ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ ਮੈਂ ਉਸ ਲਈ ਆਪਰੇ ਰਾਸ਼ਟਰਪਤੀ ਜਿਹੜੀ ਆ ਸਵਰਪਤ ਹੁੰਦੇ ਆ ਉਹਨਾਂ ਕੋ ਮਾਫੀ ਮੰਗਦਾ